ਹੋ ਕੁੜੀਆਂ ਚੋਂ ਕੁੜੀ ਇੱਕ ਤੂੰ ਹੀ ਬੇਮਿਸਾਲ, ਕੁੜੀਆਂ ਚੋਂ ਕੁੜੀ ਇੱਕ ਤੂੰ ਹੀ ਬੇਮਿਸਾਲ। ਉਹ ਗਿੱਧਿਆਂ ਦੇ ਵਿੱਚ ਨਿੱਤ ਪਾਵੇਂ ਤੂੰ ਧਮਾਲ। ਕੁੜੀਆਂ ਚੋਂ ਕੁੜੀ ਇੱਕ ਤੂੰ ਹੀ ਬੇਮਿਸਾਲ, ਗਿੱਧਿਆਂ ਦੇ ਵਿੱਚ ਨਿੱਤ ਪਾਵੇਂ ਤੂੰ ਧਮਾਲ। ਮੁੰਡੇ ਨੱਚਦੀ ਨੂੰ ਵੇਖ ਬਿਨ ਪੀਤੀ ਬੁੱਕਦੇ, ਨੀ ਸਾਰੇ ਚੁੰਮ ਚੁੰਮ, ਨੀ ਸਾਰੇ ਚੁੰਮ ਚੁੰਮ। ਉਹ ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ, ਨੀ ਸਾਰੇ ਚੁੰਮ ਚੁੰਮ। ਹਾਏ ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ, ਨੀ ਸਾਰੇ ਚੁੰਮ ਚੁੰਮ। ਪਹਿਲਾਂ ਵਾਂਗੂ ਅੱਲ੍ਹੜਾਂ ਦੇ ਸੰਗ ਸੰਗ ਨੱਚਣਾ, ਉਹ ਪਹਿਲਾਂ ਵਾਂਗ ਅੱਲ੍ਹੜਾਂ ਦੇ ਸੰਗ ਸੰਗ ਨੱਚਣਾ, ਫੇਰ ਘੁੰਮ ਘੁੰਮ ਕੇ ਨਿਸੰਗ ਹੋ ਕੇ ਦੱਸਣਾ। ਫੇਰ ਝੂਠੀ ਮੂਠੀ ਏਦਾਂ ਸੱਸ ਕੁੱਟਣੀ, ਫੇਰ ਝੂਠੀ ਮੂਠੀ ਏਦਾਂ ਸੱਚ ਕੁੱਟਣੀ, ਫੇਰ ਨੱਚ ਜੋਸ਼ ਵਿੱਚ ਮਿੱਟੀ ਪੁੱਟਣੀ, ਫੇਰ ਨੱਚ ਜੋਸ਼ ਵਿੱਚ ਮਿੱਟੀ ਪੁੱਟਣੀ। ਫੇਰ ਦੱਸੇ ਜਦੋਂ ਨੂੰਹ ਸੱਸ ਦੀ ਲੜਾਈ, ਫੇਰ ਦੱਸੇ ਜਦੋਂ ਨੂੰਹ ਸੱਸ ਦੀ ਲੜਾਈ, ਜਾਂਦੇ ਸਾਹ ਰੁਕਦੇ, ਨੀ ਸਾਰੇ ਚੁੰਮ ਚੁੰਮ, ਚੁੰਮ ਚੁੰਮ, ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ, ਨੀ ਸਾਰੇ ਚੁੰਮ ਚੁੰਮ। ਉਹ ਕੁੜੀਆਂ ਚੋਂ ਕੁੜੀ ਇੱਕ ਤੂੰ ਹੀ ਬੇਮਿਸਾਲ, ਗਿੱਧਿਆਂ ਦੇ ਵਿੱਚ ਨਿੱਤ ਪਾਵੇਂ ਤੂੰ ਧਮਾਲ। ਉਹ ਮੁੰਡੇ ਨੱਚਦੀ ਨੂੰ ਵੇਖ ਬਿਨ ਪੀਤੀ ਬੁੱਕਦੇ, ਨੀ ਸਾਰੇ ਚੁੰਮ ਚੁੰਮ, ਸਾਰੇ ਚੁੰਮ ਚੁੰਮ। ਉਹ ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ, ਨੀ ਸਾਰੇ ਚੁੰਮ ਚੁੰਮ। ਫੇਰ ਜਦੋਂ ਬੋਲੀ ਪਾਵੇਂ ਵਾਰ ਕਰਦੀ, ਪਹਿਲੇ ਤੋੜ ਵਾਲੀ ਵਾਂਗੂ ਜਾਵੇਂ ਚੜ੍ਹਦੀ। ਓਏ ਫੇਰ ਜਦੋਂ ਬੋਲੀ ਪਾਵੇਂ ਵਾਰ ਕਰਦੀ, ਪਹਿਲੇ ਤੋੜ ਵਾਲੀ ਵਾਂਗੂ ਜਾਵੇਂ ਚੜ੍ਹਦੀ। ਬਿੱਲੀ ਅੱਖ ਬਲਬ ਦੇ ਵਾਂਗੂ ਜਗਦੀ, ਮਾਹੀ ਨੂੰ ਮਨਾਉਂਦੀ ਤੂੰ ਮਾਸੂਮ ਲੱਗਦੀ, ਮਾਹੀ ਨੂੰ ਮਨਾਉਂਦੀ ਤੂੰ ਮਾਸੂਮ ਲੱਗਦੀ। ਝੂਠਾ ਮੂਠਾ ਗੁੱਸੇ ਜਦੋਂ ਮਾਹੀ ਨਾਲ ਤੂੰ, ਝੂਠਾ ਮੂਠਾ ਰੁੱਸੇ ਜਦੋਂ ਤੂੰ ਮਾਹੀ ਨਾਲ, ਸਾਡੇ ਦਿਲ ਟੁੱਟਦੇ, ਨੀ ਸਾਰੇ, ਨੀ ਸਾਰੇ ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ, ਨੀ ਸਾਰੇ ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ।
ਉਹ ਲੱਕ ਪਤਲੇ ਦਾ ਤੂੰ ਜੋ ਦੱਸੇ ਖਤਰਾ, ਉਹ ਲੱਕ ਪਤਲੇ ਦਾ ਤੂੰ ਜੋ ਦੱਸੇ ਖਤਰਾ, ਇਹ ਤੇ ਤੇਰਾ ਬੜਾ ਹੈ ਅਜੀਬ ਨਖਰਾ। ਲੱਕ ਪਤਲੇ ਦਾ ਤੂੰ ਜੋ ਦੱਸੇ ਖਤਰਾ, ਇਹ ਤੇ ਤੇਰਾ ਬੜਾ ਹੈ ਅਜੀਬ ਨਖਰਾ। ਉਹ ਲੱਭ ਲੈ ਕੁਛ ਛੇਤੀ ਛੇਤੀ ਹਾਣ ਦਾ, ਇਹ ਵੇਲਾ ਪੀਂਘਾਂ ਪਿਆਰ ਦੀਆਂ ਪਾਣ ਦਾ। ਉਹ ਲੱਭ ਲੈ ਕੋਈ ਹਾਣੀ ਛੇਤੀ ਛੇਤੀ ਹਾਣ ਦਾ, ਇਹ ਵੇਲਾ ਪੀਂਘਾਂ ਪਿਆਰ ਦੀਆਂ ਪਾਣ ਦਾ। ਜੋ ਆਜ਼ਾਦ ਚੱਬੇ ਵਾਲੇ ਹੋਣ ਹੋਵੇ ਸੱਚਾ ਸਾਥੀ ਵਿੱਚ ਦੁੱਖ ਸੁੱਖ ਦੇ। ਨੀ ਸਾਰੇ ਚੁੰਮ ਚੁੰਮ, ਹਾਏ ਚੁੰਮ ਚੁੰਮ, ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ ਨੀ ਸਾਰੇ ਚੁੰਮ ਚੁੰਮ। ਉਹ ਕੁੜੀਆਂ ਚੋਂ ਕੁੜੀ ਇੱਕ ਤੂੰ ਹੀ ਬੇਮਿਸਾਲ, ਗਿੱਧਿਆਂ ਦੇ ਵਿੱਚ ਨਿੱਤ ਪਾਵੇਂ ਤੂੰ ਧਮਾਲ। ਕੁੜੀਆਂ ਚੋਂ ਕੁੜੀ ਇੱਕ ਤੂੰ ਹੀ ਬੇਮਿਸਾਲ, ਗਿੱਧਿਆਂ ਦੇ ਵਿੱਚ ਨਿੱਤ ਪਾਵੇਂ ਤੂੰ ਧਮਾਲ। ਮੁੰਡੇ ਨੱਚਦੀ ਨੂੰ ਵੇਖ ਬਿਨ ਪੀਤੀ ਬੁੱਕਦੇ ਨੀ ਮੁੰਡੇ ਬਿਨ, ਮੁੰਡੇ ਨੱਚਦੀ ਨੂੰ ਵੇਖ ਬਿਨ ਪੀਤੀ ਬੁੱਕਦੇ ਨੀ ਸਾਰੇ ਚੁੰਮ ਚੁੰਮ, ਉਹ ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ ਨੀ ਸਾਰੇ ਚੁੰਮ ਚੁੰਮ। ਉਹ ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ ਨੀ ਸਾਰੇ ਚੁੰਮ ਚੁੰਮ। ਓਏ ਚੁੰਮ ਚੁੰਮ ਰੇਸ਼ਮੀ ਰੁਮਾਲ ਸੁੱਟਦੇ ਨੀ ਸਾਰੇ ਚੁੰਮ ਚੁੰਮ।